ਅਠਾਹਠ ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਚਲੇ ਗਏ ਸੀ, ਜਿਹੜੇ ਕਦੇ ਵਾਪਸ ਨਹੀਂ ਆ ਸਕਦੇ। ਪਰ ਮੇਰੀ ਗੱਲ ਸੁਣੋ, ਉਹ ਕਹਿੰਦੇ ਕਿ ਡਾਇਨਾਸੌਰ ਵੀ ਅਸੀਂ ਵਾਪਸ ਕਰਾਂਗੇ। ਅਠਾਹਠ ਮਿਲੀਅਨ ਸਾਲ ਪਹਿਲਾਂ ਸੁਖਬੀਰ ਬਾਦਲ ਸਾਹਿਬ ਦੇ, ਮੈਂ ਕਹਿੰਦਾ ਸੀ ਸੱਠ ਸਾਲ ਦੀ ਉਮਰ 'ਚ ਤਾਂ ਕੋਈ ਚੰਗੀ ਗੱਲ ਕਰਨਗੇ, ਗਿਆਰਾਂ ਸੌ ਕਹਿਤਾ। ਫਿਰ ਸੁਖਬੀਰ ਬਾਦਲ ਸਾਹਿਬ ਨੇ ਕਿਹਾ ਸਾਡਾ ਜਿਹੜਾ ਸਟ੍ਰਾਈਕ ਰੇਟ ਹੈ, ਅਸੀਂ ਘੱਟ ਲੜੇ ਤੇ ਸਾਡਾ ਸਟ੍ਰਾਈਕ ਰੇਟ ਕਹਿੰਦਾ ਕਹਿੰਦਾ ਹਾਈ ਪਰਫਾਰਮੈਂਸ ਸਾਡਾ ਸਟ੍ਰਾਈਕ ਰੇਟ ਹੈ। That means ਫਿਰ ਬੀਐਸਪੀ ਦਾ ਸਭ ਤੋਂ ਜ਼ਿਆਦਾ ਸਟ੍ਰਾਈਕ ਰੇਟ ਹੈ। ਉਹ ਤਿੰਨ ਸੀਟਾਂ ਲੈ ਕੇ ਗਈ ਹੈ, ਪਰ ਉਹ ਲੜੀ ਦਸਾਂ ਤੇ ਹੋਣੀ। ਸੋ ਕਿਸ ਤਰ੍ਹਾਂ ਦੀ ਉਦਾਹਰਨ? ਐਂਡ ਸੁਖਬੀਰ ਸਿੰਘ ਬਾਦਲ ਅਗਰ ਖੁਸ਼ ਹੈ ਤਾਂ ਮੈਂ ਕੀ ਕਰ ਸਕਦਾ? ਹੁਣ ਤੁਸੀਂ ਆਮ ਆਦਮੀ ਪਾਰਟੀ ਸੁਣੋ, ਦਸ ਕੈਬਨਿਟ ਮੰਤਰੀ, ਦਸ ਕੈਬਨਿਟ, ਨੌ ਕੈਬਨਿਟ ਮੰਤਰੀ from Malwa, chief minister from Malwa. Aam Aadmi Party ਦਾ ਜਿਹੜਾ ਪ੍ਰਧਾਨ ਹੈ ਉਹ ਮਾਲਵਾ, ਨੰਬਰ ਇੱਕ। ਅਕਾਲੀ ਦਲ ਅਗਰ ਤੁਸੀਂ ਇਹ ਕਹੋ ਕਿ ਮੁਕਤਸਰ ਤੇ ਬਠਿੰਡਾ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਅਸੀਂ ਤਾਂ ਡਾਇਨਾਸੌਰ ਵੀ ਵਾਪਸ ਲਿਆਂਦੇ, ਜਿਹੜੇ ਕਿ ਅਠਾਹਠ ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਚਲੇ ਗਏ ਸੀ, ਜਿਹੜੇ ਕਦੇ ਵਾਪਸ ਨਹੀਂ ਆ ਸਕਦੇ। ਪਰ ਮੇਰੀ ਗੱਲ ਸੁਣੋ, ਉਹ ਕਹਿੰਦੇ ਕਿ ਡਾਇਨਾਸੌਰ ਵੀ ਅਸੀਂ ਵਾਪਸ ਕਰਾਂਗੇ। ਅਠਾਹਠ ਮਿਲੀਅਨ ਸਾਲ ਪਹਿਲਾਂ। ਹੁਣ ਅਕਾਲੀ ਦਲ ਦੀ ਪਰਫਾਰਮੈਂਸ ਸੁਣ ਲਓ, ਬਰਨਾਲਾ ਜ਼ੀਰੋ, ਫਤਿਹਗੜ੍ਹ ਸਾਹਿਬ ਜ਼ੀਰੋ, ਫਾਜ਼ਿਲਕਾ ਜ਼ੀਰੋ, ਗੁਰਦਾਸਪੁਰ ਜ਼ੀਰੋ, ਹੁਸ਼ਿਆਰਪੁਰ ਜ਼ੀਰੋ, ਮਲੇਰਕੋਟਲਾ ਜ਼ੀਰੋ, ਸ਼ਹੀਦ ਭਗਤ ਸਿੰਘ ਨਗਰ ਜ਼ੀਰੋ, ਪਠਾਨਕੋਟ ਜ਼ੀਰੋ, ਰੋਪੜ ਜ਼ੀਰੋ, ਸੰਗਰੂਰ ਜ਼ੀਰੋ। ਅਠਾਰਾਂ ਜ਼ਿਲ੍ਹਿਆਂ ਵਿੱਚ ਆਜ਼ਾਦ ਮੀਰ ਆਜ਼ਾਦ ਉਮੀਦਵਾਰਾਂ ਨਾਲੋਂ ਵੀ ਘੱਟ ਗਿਣਤੀ 'ਚ ਅਕਾਲੀ ਦਲ ਜਿੱਤਿਆ ਤੇ ਦਸ ਜ਼ਿਲ੍ਹਿਆਂ ਵਿੱਚ ਇੱਕ ਵੀ ਸੀਟ ਅਕਾਲੀ ਦਲ ਨਹੀਂ ਜਿੱਤਿਆ। ਮੇਰੇ ਕਹਿਣ ਦਾ ਮਤਲਬ, ਤੁਸੀਂ ਇਸ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਹ ਗੱਲ ਮੰਨਦੇ, ਅਕਾਲੀ ਦਲ ਜੇ ਮੁਕਤਸਰ ਮਲੋਟ ਪਰਫਾਰਮ ਨਹੀਂ ਕਰੇਗਾ, ਅਗਰ ਬਠਿੰਡਾ ਪਰਫਾਰਮ ਨਹੀਂ ਕਰੇਗਾ ਅਕਾਲੀ ਜਾਂ ਮੁਕਤਸਰ ਨਹੀਂ ਕਰੇਗਾ, ਜਿੱਥੇ ਸੱਠ ਸਾਲ ਰਾਜਨੀਤੀ ਕੀਤੀ ਅਕਾਲੀ ਦਲ ਨੇ, ਅੱਜ ਇੱਕ ਸੌ ਸੌ ਵਰੇ ਪੁਰਾਣੀ ਪਾਰਟੀ ਹੈ, ਜੇ ਉਹ ਦੋ ਜ਼ਿਲ੍ਹਿਆਂ ਦੇ ਵਿੱਚ ਪਰਫਾਰਮ ਕਰਕੇ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਕਿ ਡਾਇਨਾਸੌਰ ਵਾਪਸ ਆ ਰਹੇ ਹੈ ਤੇ ਅਕਾਲੀ ਦਲ ਵਾਪਸ ਆ ਰਹੇ ਹੈ ਸੋਸ਼ਲ ਮੀਡੀਆ ਦੇ ਰਾਹੀਂ, ਫਿਰ ਮੈਂ ਕੁਝ ਨਹੀਂ ਕਰ ਸਕਦਾ।